ਬਰਾੜ ਬਠਿੰਡੇ ਵਾਲਾ ਠੱਗ ਹੈ ਬਈ, ਚੋਰ ਲਾ ਲਓ ਜਾਂ ਗੱਪੀ ਲਾ ਲਓ, ਕੁਝ ਵੀ ਲਾ ਲਓ। ਇਹ ਤਾਂ ਮੈਂ ਕਹਿਣਾ ਕਿਉਂਕਿ ਮੇਰੇ ਕੋਲੇ ਕੱਲ ਆਪਾਂ ਰੀਲ ਪਾਏ ਸੀ ਭਰਾ ਦੀ ਟ੍ਰੇਨਿੰਗ ਵਾਸਤੇ। ਅੱਜ ਤਿੰਨ ਚਾਰ ਵੀਰਾਂ ਦੇ ਫੋਨ ਆਏ ਆ ਕਿ ਬਾਈ ਯਾਰ ਤੂੰ ਕਾਹਨੂੰ। ਮੈਂ ਕਿਹਾ ਯਾਰ ਬਾਈ ਆਹ ਗੱਲ ਨਹੀਂ ਹੁੰਦੀ ਗੀ ਵੀ ਰੀਲ ਆਪਾਂ ਕਿਉਂ ਪਾਈ ਹੈ, ਕਾਹਤੋਂ ਨਹੀਂ ਪਾਈ। ਇੱਕ ਤਾਂ ਹਰ ਇੱਕ ਬੰਦੇ ਵਾਸਤੇ, ਸਾਰਿਆਂ ਵਾਸਤੇ ਮੈਂ ਨਹੀਂ ਚੰਗਾ, ਸਾਰਿਆਂ ਵਾਸਤੇ ਉਹ ਨਹੀਂ ਚੰਗਾ, ਜਾਂ ਸਾਰਿਆਂ ਵਾਸਤੇ ਮੈਂ ਨਹੀਂ ਮਾੜਾ, ਸਾਰਿਆਂ ਵਾਸਤੇ ਉਹ ਨਹੀਂ ਮਾੜਾ। ਆਪਣੇ ਘਰਾਂ 'ਚ ਲਾ ਲਓ, ਆਪਾਂ ਸਾਰਿਆਂ ਵਾਸਤੇ ਚੰਗੇ ਨਹੀਂ ਹੁੰਦੇ, ਸਾਰਿਆਂ ਵਾਸਤੇ ਮਾੜੇ ਨਹੀਂ ਹੁੰਦੇ। ਕਿਤੇ ਨਾ ਕਿਤੇ ਜੇ ਆਪਾਂ ਕਹੀਏ, ਆਪਾਂ ਨੂੰ ਬਈ ਬੰਦੇ ਨੇ ਸਪੋਰਟ ਕੀਤੀ ਹੈ ਕਿਸੇ ਵੇਲੇ, ਜਦੋਂ ਆਪਾਂ ਫਾਰਮ ਪਾਇਆ ਲਾ ਲਓ, ਜਦੋਂ ਜਾਂ ਪੇਜ ਬਣਾਇਆ ਲਾ ਲਓ, ਉਹ ਬੰਦੇ ਅੱਜ ਕੱਲ ਕੋਈ ਨਹੀਂ ਪਹਿਲੀ ਗੱਲ ਬਣਾ ਕੇ ਦਿੰਦਾ। ਉਹ ਬੰਦੇ ਹੁਣ ਅੱਜ ਆਪ ਬੱਕਰੀਆਂ ਵੇਚੀ ਜਾਂਦਾ ਹੈ, ਬੱਕਰੀਆਂ ਵੇਚੀ ਜਾਂਦਾ। ਮੈਨੂੰ ਕਹਿੰਦਾ ਬਾਈ ਰਾਜਵੀਰ, ਐਤਕੀ ਆਪਣੀ ਲਾਸਟ ਟ੍ਰੇਨਿੰਗ ਹੈ। ਤੇ ਮੈਂ ਕਿਹਾ ਗੱਲ ਕੀ ਹੋ ਗਈ? ਕਹਿੰਦਾ ਬਸ ਗੱਲ ਹੋ ਗਈ, ਲਾਸਟ ਟ੍ਰੇਨਿੰਗ ਹੈ, ਟ੍ਰੇਨਿੰਗ ਤੇ ਸਮਝਾਉਣਾ ਵੀ ਆਪਾਂ ਵੀ ਕੁਝ ਗੱਲ ਸਮਝੀ ਗੱਲ ਨੂੰ ਵੀ, ਕਿਉਂਕਿ ਉਹ ਬੰਦਾ ਤੁਹਾਨੂੰ ਪਤਾ ਹੀ ਵੀ ਬਾਹਲੇ ਕੰਮਾਂ 'ਚ ਉਲਝਿਆ ਹੋਇਆ ਹੈਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਮੈਂ ਕਿਹਾ, ਮੈਨੂੰ ਕਹਿੰਦਾ ਵੀਡੀਓ ਲਾ ਦੀ। ਅੱਜ ਤੱਕ ਨਹੀਂ ਉਹ ਬੰਦੇ ਨੇ ਆਖਿਆ ਆਪਣੇ, ਪਹਿਲਾਂ ਤੁਸੀਂ ਦੇਖ ਲਓ ਕਿਤੇ ਵੀ ਆਪਾਂ ਆਖਿਆ ਹੋਵੇ ਵੀ ਹਾਂ ਬਈ ਬਠਿੰਡੇ ਵਾਲੀ ਦੀ ਟ੍ਰੇਨਿੰਗ ਆ, ਫਲਾਨਾ ਧਿਉਂਕਾ। ਐਤਕੀ ਕੁਝ ਦਿਲੋਂ ਗੱਲ ਕੀਤੀ ਬੰਦੇ ਨੇ। ਕਹਿੰਦਾ ਮੈਂ ਉਹ ਗੱਲਾਂ ਸਮਝਾਉਣੀਆਂ ਨੇ, ਬੰਦਾ ਫੇਲ ਕਿਉਂ ਹੁੰਦਾ। ਕਹਿੰਦਾ ਬੱਕਰੀ ਵਾਲੇ ਕੰਮ ਦੇ ਵਿੱਚ ਅੱਜ ਮੈਂ ਫੇਲ ਦੀ ਸਥਿਤੀ ਤੇ, ਨਾਲੇ ਬੰਦਾ ਫੁੱਲ ਜਾਣਕਾਰ ਹੈ, ਪੈਸਾ ਵੀ ਆ ਬੰਦੇ ਕੋਲੇ, ਫਾਰਮ ਵੀ ਆ ਬੰਦੇ ਕੋਲੇ, ਘਰ-ਬਾਰ ਸਾਰਾ ਕੁਝ ਸੈੱਟ ਆ ਬੰਦੇ ਦਾ, ਕਿਸੇ ਦਾ ਦੇਣਾ ਕਰਨਾ ਕੁਛ ਨਹੀਂਗਾ। ਚਲੋ ਦੇਣਾ ਕਰਨਾ ਹੋਊ, ਉਹ ਆਪਦੇ ਘਰ ਦੇ ਮੈਟਰ ਰਹਿ ਗਏ। ਪਰ ਉਹ ਕਹਿੰਦਾ ਵੀ ਐਤਕੀ ਆਪਾਂ ਉਹ ਚੀਜ਼ ਸਿਖਾਉਣੀ ਆ ਵੀ ਤੁਸੀਂ, ਕਹਿੰਦਾ ਲਾਉਣ ਕੰਨੀ ਭੱਜ ਲੈਂਦੇ ਹੋ, ਤੁਸੀਂ ਵੱਡਿਆਂ ਨੂੰ ਦੇਖ ਕੇ ਭੱਜ ਲੈਂਦੇ ਹੋ ਵੀ ਅਸੀਂ ਉਹਨਾਂ ਨੂੰ ਵੇਖ ਕੇ ਐਂ ਚੱਕ ਦਾਂਗੇ ਕੰਮ, ਐਂ ਕਰ ਲਾਂਗੇ। ਵੀ ਮੈਂ ਦਿਖਾਉਣਾ ਵੀ ਮੈਂ ਕਿਵੇਂ ਹੁਣ ਜਾਣਨ ਦੇ, ਸਾਰਾ ਕੁਝ ਜਾਣਨ ਦੇ ਬਾਵਜੂਦ ਵੀ ਮੈਂ ਫੇਲ ਕਿਉਂ ਹੋ ਰਿਹਾ ਗਾ। ਆਪਾਂ ਤਾਂ ਬਾਈ ਦੀ ਰੀਲ ਪਾਈ ਸੀ, ਤਾਂ ਆਪਾਂ ਵੀਡੀਓ ਬਣਾ ਕੇ ਪਾਈ ਸੀਗੀ, ਠੀਕ ਹੈ। ਹਾਂ, ਉਹ ਹੁਣ ਬੱਕਰੀਆਂ ਵੀ ਵੇਚੀ ਜਾਂਦਾ, ਇਹ ਗੱਲ ਵੀ ਡਨ ਹੈ। ਕੱਲ ਦਾ ਪਤਾ ਨਹੀਂ ਲਿਆਵੇ ਕਿ ਨਾ ਲਿਆਵੇ। ਟ੍ਰੇਨਿੰਗ ਵੀ ਉਹਦੀ ਲਾਸਟ ਹੈ, 99% ਬੰਦਾ ਖੁਦ ਹੀ ਕਹੀ ਜਾਂਦਾ। ਚਲੋ ਬਾਕੀ ਵਾਲੇ ਦੇ ਦਿਲ 'ਚ ਆਪਾਂ ਨੂੰ ਕੀ ਪਤਾ ਕੀ ਚੱਲੀ ਜਾਂਦਾ ਹੈਗਾ। ਆਪਾਂ ਤਾਂ ਕਾਹਨੂੰ ਕਹਿੰਦੇ ਆ ਵੀ ਕਿਸੇ ਦੀ ਬਾਈ ਲਾਸਟ ਹੋਵੇ, ਜਿਹੜਾ ਕਿਸੇ ਨੇ ਆਪਦਾ ਕੀਤਾ ਬਣਾਇਆ, ਪ੍ਰਮਾਤਮਾ ਕਰੇ ਉਹਦਾ ਵਧੀਆ ਚੱਲੇ, ਹਨਾ। ਪਰ ਮਾੜੇ ਖੜਕੜੇ ਚਲੋ ਆਪਾਂ ਵੀ ਨਹੀਂ ਛੱਡਣ ਦਿੰਦੇ। ਪਰ ਜਿਹੜੇ ਨਵੇਂ ਹੁਣ ਬੱਕਰੀ ਪਾਲਕ ਨੇ, ਜਿਨ੍ਹਾਂ ਨੂੰ ਚਾਹਨਾ ਹੁੰਦੀ ਆ ਵੀ ਯਾਰ ਅਸੀਂ ਬੱਕਰੀਆਂ ਦਾ ਕੰਮ ਸਟਾਰਟ ਕਰਨਾ, ਟ੍ਰੇਨਿੰਗ ਲੈਣੀ ਆ, ਐਤਕੀ ਦਿਲ ਦੀਆਂ ਗੱਲਾਂ ਨੇ ਬਾਈ ਉਹਦੇ ਕੋਲੇ, ਸੁਣ ਲਿਓ ਜਾ ਕੇ। ਜੇ ਮੈਂ ਪਹਿਲਾਂ ਰੀਲ 'ਚ ਵੀ ਆਖਿਆ ਸੀ, ਜੇ ਤੁਸੀਂ ਲੋਨ ਵਾਲੇ ਮਸਲੇ 'ਚ ਜਾਣਾ, ਠੀਕ ਆ, ਜਾਣਕਾਰੀਆਂ ਤੁਹਾਨੂੰ ਲੋਨ ਦੀਆਂ ਵੀ ਦੇਣਗੇ, ਉੱਥੇ ਤੁਹਾਨੂੰ ਸਰਟੀਫਿਕੇਟ ਵੀ ਬਣਾ ਕੇ ਦੇਣਗੇ। ਕੱਲੇ ਲੋਨ ਨਾਲ, ਕੱਲੇ ਸਰਟੀਫਿਕੇਟ ਨਾਲ ਫਾਰਮ ਨਹੀਂ ਹੁੰਦੇ। ਫਾਰਮ ਰਲ ਮਿਲ ਕੇ ਹੋਣਾ, ਤੁਹਾਡੇ ਪਰਿਵਾਰ ਨਾਲ, ਤੁਹਾਡੀ ਲੇਬਰ ਨਾਲ, ਤੁਹਾਡੇ ਜਾਨਵਰਾਂ ਨਾਲ ਤੇ ਤੁਹਾਡੇ ਆਪ ਨਾਲ, ਠੀਕ ਆ। ਤੁਸੀਂ ਕਿਤੇ ਫਿਰਦੇ ਹੋ, ਤੁਸੀਂ ਲਿਆ ਕੇ ਪਰਿਵਾਰ ਦੇ ਮੱਥੇ ਜਾਨਵਰ ਡੰਮ ਤੇ, ਜਾਂ ਤੁਸੀਂ ਕਰਜ਼ਾ ਚੱਕ ਕੇ ਕੇਰਾਂ ਬੱਕਰੀਆਂ ਪਾ ਕੇ ਤਾੜਤੀਆਂ, ਲੇਬਰ ਸਿਰ ਤੇ ਡੰਮ ਤੇ, ਨਹੀਂ ਕਾਮਯਾਬ ਹੁੰਦੇ, ਇਹ ਭੁਲੇਖਾ ਹੁੰਦਾ, ਆਪ ਨੂੰ ਖਪਣਾ ਪੈਂਦਾ, ਫੇਰ ਹੀ ਕਾਮਯਾਬ ਹੋਵੋਗੇ, ਠੀਕ ਹੈ ਨਾ? ਇਹੀ ਗੱਲਾਂ ਨੇ ਵੀਰੇ, ਤਾਂ ਆਪਾਂ ਟ੍ਰੇਨਿੰਗ ਦੀ ਉਹਦੀ ਵੀਡੀਓ ਲਾਈ ਸੀ। 28 ਕਿ 29 ਜੂਨ ਨੂੰ ਟ੍ਰੇਨਿੰਗ ਹੈ, ਜੇ ਕਿਸੇ ਭਰਾ ਨੇ ਲੈਣੀ ਆ ਤਾਂ ਗੱਲਬਾਤ ਬਾਈ ਨਾਲ ਕਰ ਲੈ ਜੋ ਵੀ ਹੈ। ਪਰ ਮੇਨ ਆਹ ਵੀਡੀਓ ਪਾਉਣ ਦਾ ਮਕਸਦ ਮੇਰਾ ਇਹੀ ਆ, ਆਪਾਂ ਕੋਈ ਇਹਦੇ 'ਚ ਕੋਈ ਉਹ ਤੋਂ ਲੈਣਾ ਨਹੀਂ ਕੋਈ ਆਪਣਾ। ਮੈਂ ਇਹ ਵੀ ਕਹਿ ਸਕਦਾ ਮੈਂ ਟ੍ਰੇਨਿੰਗ ਤੇ ਆਉਣਾ, ਕਿੱਡੀ ਗੱਲ ਆ, ਮੇਰੇ 5-4 ਹਜ਼ਾਰ ਬੇਲੀ ਤਾਂ ਆਈ ਜਾਣਗੇ, ਪਰ ਨਹੀਂ, ਆਪਣੇ ਕੋਲੇ ਚਲੋ ਵਿਹਲ ਹੈ ਨੀ ਗੀ, ਜਿਸਕਾ ਕੰਮ ਉਸੀ ਕੋ ਸਾਜੇ। ਆਪਾਂ ਟ੍ਰੇਨਿੰਗ ਫੋਨ ਤੇ ਦੇ ਦਿੰਦੇ ਜਿੰਨੀ ਕੁ ਦੇਣੀ ਹੁੰਦੀ ਆ, ਪਰ ਬਹੁਤਿਆਂ ਲਈ ਆਹ ਟ੍ਰੇਨਿੰਗ ਸੋਹਣੀ ਸਿੱਧ ਹੋਣੀ ਆ ਸਾਬਤ, ਜਿਹੜੀ ਗੱਲ ਆ। ਤੇ ਜਾ ਵੜਿਓ, ਠੀਕ ਹੈ, ਜਿਹੜੇ ਭਰਾ ਨੇ ਜਾਣਾ ਹੋਇਆ। ਇਹਦੇ ਵਿੱਚ ਕੋਈ ਐਡੀ ਗੱਲਬਾਤ ਨਹੀਂ ਹੁੰਦੀ ਗੀ ਵੀ ਲੁੱਟੀ ਜਾਂਦਾ ਜਾਂ ਫਲਾਨਾ ਕਰੀ ਜਾਂਦਾ ਜਾਂ ਧੌਂਕਾ ਕਰੀ ਜਾਂਦਾ। ਉਹ ਜਿਹਾ ਅਗਲਾ ਮੱਥਾ ਵੀ ਮਾਰਦਾ, ਉਹਦਾ 6-7 ਲੱਖ ਵਾਲੇ ਨੇ ਬਿਲਡਿੰਗ ਤੇ ਵੀ ਲਾ ਰੱਖਿਆ, ਉਹ ਜਿਹਾ ਤੁਹਾਨੂੰ ਵਾਲਾ ਟਾਈਮ ਵੀ ਦਊਗਾ। ਹਾਂ, ਮੈਂ ਜਿੱਥੇ ਨਿੰਦਦਾ ਰਹਿਣਾ ਟ੍ਰੇਨਿੰਗਾਂ ਨੂੰ, ਨਿੰਦਦਾ ਮੈਂ ਆਹੀ ਰਹਿਣਾ ਵੀ ਕੱਲਾ ਲਾਉਣ ਦਾ ਝਾਂਸਾ ਦੇ ਕੇ ਨਾ ਸੱਦੋ। ਕੱਲਾ ਕਈ ਬੰਦਿਆਂ ਨੇ ਕੀ ਕੀਤਾ, ਟ੍ਰੇਨਿੰਗਾਂ ਚਲਾ ਲਈਆਂ, ਕੋਲੇ ਜਾਨਵਰ ਬਾਹਰੋਂ ਖਰੀਦ ਲਏ, ਤੁਹਾਨੂੰ ਪਾਸੇ ਹੋ ਕੇ ਕਹਿਤਾ ਆ ਜੀਂ ਬਾਈ ਆਪਣੇ ਕੋਲ ਜਾਨਵਰ ਹੈਗੇ, ਤੂੰ ਬਾਅਦ ਚ ਆਈਂ। ਉਵੇਂ ਲੋਕ ਬਹੁਤ ਮਾੜੇ ਨੇ। ਆਪਾਂ ਉਹ ਚੀਜ਼ਾਂ ਦੇ ਬਰਖਲਾਫ ਆ, ਸਿੱਖਿਆ ਦੇਣ ਦੇ ਬਰਖਲਾਫ ਹੈ ਨਹੀਂਗੇ, ਠੀਕ ਹੈ ਨਾ? ਆਹੀ ਗੱਲ ਆ ਤੇ ਆਹੀ ਬਾਤ ਆ ਤੇ ਧੰਨਵਾਦ, ਜਿਉਂਦੇ ਵਸਦੇ ਰਹੋ।